ਲਓ ਵੀ ਮਿੱਤਰੋ, ਸ਼ੌਂਕ ਕਿਸ ਸ਼ੈ ਦਾ ਨਾਂ ਨਾ, ਉਹ ਦਿਖਾਉਣ ਲੱਗਿਆ ਤੁਹਾਨੂੰ। ਆਹ ਲੈਜੈਂਡ ਘੋੜੀ ਆ, ਇਹਦੇ ਬਾਰੇ ਤੁਹਾਨੂੰ ਡਿਟੇਲ ਲੈ ਕੇ ਦਿੰਨਾ ਮੈਂ। ਇਹਦੇ ਮੈਂ ਵੀ ਦਰਸ਼ਨ ਕੀਤੇ ਅੱਜ, ਇਸ ਪਿੰਡ ਮੈਂ ਵੀਡੀਓ ਕਰਨ ਆਇਆ ਹੋਇਆ ਸੀ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਸ਼ੌਂਕ ਨਾ ਲੋਕ ਕੀ ਕਰਦੇ, ਜੇ ਘੋੜੀ ਮਾੜੀ ਮੋਟੀ ਕੰਡਮ ਹੋ ਜੇ, ਜਦੇ ਨਾਲ ਦੀ ਨਾਲ ਕਿਸੇ ਨੂੰ ਫੜਾ ਦਿੰਦੇ ਆ ਬਾਈ, ਹਨਾ? ਤੇ ਤੁਸੀਂ ਇਹ ਘੋੜੀ ਦੀ ਸੇਵਾ ਕਰ ਰਹੇ ਹੋ। ਕਿੰਨੀ ਉਮਰ ਦੀ ਹੋ ਗਈ ਬਾਈ ਘੋੜੀ ਇਹ?
ਇਹ 26-27 ਸਾਲਾਂ ਦੀ ਹੋ ਗਈ।
27 ਦੀ ਜੀ।
ਹਾਂਜੀ।
ਤੇ ਕਿੰਨੇ ਸੂਏ ਦਿੱਤੇ ਨੇ ਆਪਣੇ ਕੋਲ ਇਹਨੇ?
19ਵਾਂ ਸੂਆ ਸੂ ਪਈ ਜੀ ਸਾਡੇ ਕੋਲ।
ਆਪਣੇ ਕੋਲ ਹੀ ਦਿੱਤੇ ਨੇ 19 ਦੇ 19 ਸੂਏ?
19, ਬੱਚੀ ਲਈ ਸੀ ਜੀ ਅਸੀਂ ਮਾਘੀ ਤੋਂ।
ਅੱਛਾ, ਮਾਘੀ ਤੋਂ ਵੀਰੇ, ਹੈਂ?
ਹਾਂਜੀ।
ਇਹ ਆਪ ਪਤਾ ਕਿਹੜੇ ਕਿਹੜੇ ਘੋੜੇ ਦੀ ਆ ਬਾਈ ਇਹ?
ਆਪ ਜੀ ਉਦੋਂ ਪਤਾ ਕੀਤਾ ਜੀ, ਤੂਫਾਨ ਦੀ ਦੱਸਦੇ ਜੀ।
ਤੂਫਾਨ ਦੀ ਬਾਈ, ਹੈਂ?
ਹਾਂਜੀ।
ਵਾਹ ਵਾਹ, 19 ਸੂਏ ਦਿੱਤੇ ਨੇ ਇਸ ਤੂਫਾਨ ਘੋੜੇ ਦੀ ਬੱਚੀ ਨੇ ਬਾਈ, ਤੇ ਬਲੱਡ ਬੋਲਦਾ। ਤੇ ਕੱਦ ਵੀ ਬਾਈ ਬਹੁਤ ਆ ਉਹ ਟਾਈਮਾਂ 'ਚ ਤਾਂ, ਜੇ 27-28 ਸਾਲ ਦੀ ਘੋੜੀ ਹੋ ਗਈ, ਐਡੇ ਕੱਦ ਦੇ ਤਾਂ ਘੋੜੇ ਵੀ ਨਹੀਂ ਹੁੰਦੇ ਸੀ ਮੈਨੂੰ ਲੱਗਦਾ ਬਾਈ।
ਹਾਂਜੀ।
ਹਾਂ।
ਹੁਣ ਤਾਂ ਬੁੱਢੀ ਕਰਕੇ ਆਈ, ਇਹਦੇ ਤਾਂ ਲਗਾਮ ਨਹੀਂ ਪੈਂਦਾ ਜੀ, ਜਦੋਂ ਧੌਣ ਚੱਕ ਲੈਂਦੀ।
ਅੱਛਾ ਬਾਈ।
ਆਪ ਤੁਰਦੀ ਸੀ, ਆਪੇ ਤੁਰਨ ਲੱਗੀ ਸੀ, ਬਾਹਲੀ ਤੁਰਦੀ ਸੀ।
19 ਸੂਏ ਆਪਣੇ ਕੋਲ ਦਿੱਤੇ ਨੇ ਇਹਨੇ ਬਾਈ।
ਹਾਂਜੀ।
ਕਿਹੜੇ ਕਿਹੜੇ ਘੋੜਿਆਂ ਤੋਂ ਬੱਚੇ ਦਿੱਤੇ ਨੇ ਬਾਈ ਇਹਨੇ?
ਇਹ ਜੀ ਪਹਿਲਾਂ ਤਾਂ ਨੁਗਰਿਆਂ ਤੋਂ ਹੀ ਭਰਾਈ ਗਏ ਆ, ਮੱਲਣ ਹੁੰਦਾ ਸੀ ਆਪਣੇ ਘੋੜੇ।
ਅੱਛਾ ਜੀ।
ਮੱਲਣ ਕੋਲੇ।
ਠੀਕ ਹੈ ਜੀ।
ਇਹ ਤੋਂ ਮਿਲੇ ਆ।
ਅੱਛਾ ਜੀ।
ਤੇ ਫਿਰ ਉਸ ਤੋਂ ਬਾਅਦ ਕਿਹੜਾ ਕਿਹੜਾ ਤੋਂ ਮਿਲੀ ਸੀ?
ਰਾਜਹੰਸ ਤੋਂ ਮਿਲੀ ਹੈ ਜੀ।
ਰਾਜਹੰਸ ਤੋਂ ਚਾਰ ਸੂਏ।
ਚਾਰ ਸੂਏ ਉਹ ਤੋਂ ਦਿੱਤੇ ਆ ਜੀ। ਦਲਸ਼ਾਨ ਤੋਂ ਮਿਲੀ ਹੈ ਜੀ।
ਅੱਛਾ ਵੀਰੇ।
ਕਾਂਟੇ ਕੋਲੇ ਅਸੀਂ ਦੋ ਤਿੰਨ ਵਾਰੀ ਗਏ ਆ ਜੀ, ਕਾਂਟਾ ਪਿਆ ਨਹੀਂ ਸੀ।
ਅੱਛਾ, ਅੱਛਾ ਜੀ।
ਉਹ ਆਪਣੇ ਤੋਂ ਭਾਈ ਤੋਂ ਮਿਲੀ ਇਹ।
ਠੀਕ ਹੈ।
ਭਾਈ ਕੇਰੋਂ ਵੀ ਇੱਕ ਸੂਆ ਦਿੱਤਾ ਇਹਨੇ, ਮਹੂਆ ਵਛੇਰੀ ਦਿੱਤੀ।
ਇਹਨੇ ਲਾਸਟ ਬੱਚਾ ਕਦੋਂ ਦਿੱਤਾ ਬਾਈ?
ਇਹਨੂੰ ਹੋ ਗਏ ਜੀ 2 ਸਾਲ ਦੀ ਵਛੇਰੀ ਹੋ ਗਈ ਜੀ ਦਲਸ਼ਾਨ ਦੀ।
ਅੱਛਾ ਬਾਈ।
ਫਿਰ ਇੱਕ ਰੈਂਪਲ ਤੋਂ ਮਿਲੀ ਸੀ ਆਪਣੇ ਰੋਡਿਆਂ ਤੋਂ।
ਅੱਛਾ ਜੀ।
ਬੱਚਾ ਦਿੱਤਾ ਜੀ।
ਠੀਕ ਹੈ।
ਜਿਹੜਾ ਬੱਗੇ ਕੋਲੇ ਸੀ ਰਾਜੂ ਘੋੜਾ, ਉਹ ਵੀ ਇਹਦਾ ਸੀ ਜੀ, ਜਿਹੜਾ ਪੁਸ਼ਕਰ ਚੈਂਪੀਅਨ ਬਣਿਆ ਸੀ।
19 ਸੂਏ ਬਾਈ ਕਹਿਣਾ ਸੌਖਾ ਹਨਾ। ਤੇ ਦੇਖੋ ਕਰਮ ਵਾਲੀ ਨੇ 19 ਸੂਏ ਦਿੱਤੇ ਨੇ। ਤੇ ਹੁਣ ਬਾਈ ਮਤਲਬ 2 ਸਾਲ ਪਹਿਲਾਂ ਇਹਨੇ ਉਹ ਦਿੱਤਾ ਸੀ, ਉਦੋਂ ਬਾਅਦ ਇਹ ਪੈਰਾਂ ਤੋਂ ਐਵੇਂ ਹੋਈ ਹੈ ਕਿ ਪਹਿਲਾਂ ਵੀ ਆ ਗਈ ਸੀ ਪ੍ਰੋਬਲਮ ਇਹਨੂੰ ਗੋਡਿਆਂ ਦੀ?
ਹੱਡੀਆਂ ਦੀ ਆ ਗਈ ਜੀ।
ਅੱਛਾ।
ਡਾਕਟਰਾਂ ਨੂੰ ਬਹੁਤ ਦਿਖਾਈ ਜੀ ਅਸੀਂ, ਪਟਿਆਲੇ ਨਮੀਨ ਨੂੰ ਵੀ ਵਿਖਾ ਕੇ ਲਿਆਏ ਆ। ਉਹ ਕਹਿੰਦੇ ਵੀ ਇਹਦਾ ਇਲਾਜ ਕੋਈ ਨਹੀਂ ਜੀ।
ਉਮਰ ਕਰਕੇ ਵੀ ਹੱਡੀ ਵਧ ਗਈ ਇਹਦੀ।
ਹੱਡੀਆਂ ਵਧ ਗਈਆਂ ਜੀ ਗੋਡਿਆਂ ਦੀ।
ਠੀਕ ਆ ਬਈ।
ਲੁਧਿਆਣਾ ਦੰਦ ਵੀ ਕਰਾ ਕੇ ਲਿਆ ਸੀ, ਖਾਣੇ ਪੀਣੇ ਦਾ ਸਹੀ ਚੱਲੀ ਜਾਵੇ।
ਅੱਛਾ ਜੀ।
ਆਪਾਂ ਨੂੰ।
ਠੀਕ ਹੈ ਜੀ। ਫਿਰ ਸਾਰੇ ਫਾਰਮ 'ਚ ਖੁੱਲ੍ਹੀ ਓ ਫਿਰਦੀ ਰਹਿੰਦੀ ਹੈ ਬਾਈ ਇਹ?
ਸਾਰੀ ਰਾਤ ਖੁੱਲ੍ਹੀ ਹੈ, ਦਿਨੇ ਵੀ ਖੁੱਲ੍ਹੀ ਹੁੰਦੀ ਹੈ, ਰੱਸਾ ਪਾਏ ਕਿਤੇ ਨਹੀਂ।
ਬਹੁਤ ਕਰਮ ਵਾਲੀ ਘੋੜੀ ਹੈ ਜੀ, ਤੁਹਾਡੇ ਘਰੇ ਰੰਗ ਭਾਗ ਲਾਏ ਨੇ ਇਹਨੇ। ਇਹਦੇ ਬੱਚੇ ਕਿੱਥੇ ਕਿੱਥੇ ਗਏ ਨੇ ਬਾਈ ਚੰਗੇ? ਜਿਵੇਂ ਤੁਸੀਂ ਦੱਸਦੇ ਸੀ ਪਹਿਲਾਂ ਵੀ ਰਾਜਹੰਸ ਤੋਂ ਵੀ ਜਿਵੇਂ ਚਾਰ ਵਾਰ ਮਿਲਾਈ ਆ ਇਹ।
ਦੋ ਤਾਂ ਤਾਮਿਲਨਾਡੂ ਗਈਆਂ ਸੀ।
ਅੱਛਾ ਜੀ।
ਤੇ ਤੀਜੀ ਸਾਡੇ ਕੋਲ ਇੱਕ ਕੋਲੇ ਵਛੇਰੀ।
ਰਾਜਹੰਸ ਦੀ ਜੀ।
ਇਹ ਤਮਿਲਨਾਡੂਓਂ ਵੀ ਵਾਪਸ ਆ ਗਈਆਂ ਸੀ ਵਛੇਰੀਆਂ ਜੀ। ਇੱਕ ਤਾਂ ਲਾਡੀ ਸਰਪੰਚ ਕੋਲੇ ਸੀ।
ਅੱਛਾ ਬਾਈ।
ਇੱਕ ਇੱਥੇ ਚੈਨੇ ਆ ਗਈ ਸੀਗੀ।
ਵਛੇਰਾ ਜਿਹੜਾ ਰਾਜਹੰਸ ਦਾ।
ਤੇ ਰਾਜਹੰਸ ਦਾ ਵਛੇਰਾ ਜਿਹੜਾ ਉਹ ਦਿੱਲੀ ਖੜਾ ਜੀ।
ਅੱਛਾ ਬਾਈ।
ਆਪਣੇ ਪਿਛਲੇ ਇੱਥੇ ਹਨੂਮਾਨਗੜ੍ਹ ਤੇ ਦੋ ਦੰਦ ਚ ਫਸਟ ਆਇਆ ਜੀ।
ਅੱਛਾ ਵੀਰੇ।
ਹਾਂਜੀ।
ਲਓ ਜੀ, ਡਾਇਰੈਕਟ ਤੂਫਾਨ ਦੀ।
ਆਪਾਂ ਨੂੰ ਭਲਵਾਨ ਨੇ ਦਵਾਇਆ ਸੀ ਜੀ ਉਦੋਂ ਵਛੇਰਾ।
ਅੱਛਾ ਜੀ।